ਮੇਰੀ ਗੱਦੀ ਤੇ ਪੌਣਾਂ ਦੀਆਂ ਵੀਡੀਓ ਪੈ ਗਈਆਂ, ਮੇਰੀ ਗੱਦੀ ਤੇ ਜੋ ਪਠਾਂ ਪਖੰਡ ਹੋ ਗਿਆ, ਉਸ ਤੋਂ ਮੈਂ ਮਾਫੀ ਚਾਹੁੰਦਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ।
ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ। ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ, ਇਹਨਾਂ ਨੇ ਮਾਫੀ ਮੰਗੀ ਹੈ।
ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਈ ਪੈਰ ਨਹੀਂ ਛੋਟੇ ਹੁੰਦੇ। ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ, ਪ੍ਰਮੋਟ ਉਸੇ ਨੇ ਕੀਤੇ ਆ, ਕਾਲਾ ਉਹਦਾ ਨਾਮ ਹੈ।
ਪ੍ਰਮੋਟ ਹੀ ਉਹਨੇ ਕੀਤੇ ਜੀ ਸਾਰੇ।
ਇਹ ਤੁਸੀਂ ਮੈਂ ਗੱਲ ਕਰਨੀ ਸੀਗੀ, ਵੈਸੇ ਤੁਸੀਂ ਕਰਤੀ। ਹੁਣ ਉਹ ਪਾ ਰਿਹਾ ਵੀ ਭਾਈ ਮਨਪ੍ਰੀਤ ਸਿੰਘ ਨੇ ਆਹ ਬਾਬਾ ਫੜਵਾਤਾ, ਭਾਈ ਮਨਪ੍ਰੀਤ ਸਿੰਘ ਜੀ ਨੇ ਆਹ ਬਾਬਾ ਫੜਵਾਤਾ।
ਉਹਨੂੰ ਸਾਡੀ ਚੇਤਾਵਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਮਲਿਕ ਖਾਨ ਬਠਿੰਡੇ ਤੋਂ, ਬਾਬਾ ਮਨਪ੍ਰੀਤ ਜੀ ਫਰੀਦਕੋਟ ਤੋਂ। ਬੜਾ ਸੋਹਣਾ ਇਹਨਾਂ ਨੇ ਉਪਰਾਲਾ ਕੀਤਾ ਜੀ ਪਖੰਡਵਾਦ ਦੇ ਖਿਲਾਫ, ਔਰ ਸਾਨੂੰ ਵੀ ਇਸ ਚੀਜ਼ ਦੀ ਸ਼ਹਿ ਮਿਲੀ ਹੈ ਵੀ ਪਖੰਡ ਨੂੰ ਰੋਕਿਆ ਜਾਵੇ। ਜੋ ਅੱਜ ਤੋਂ ਪਹਿਲਾਂ ਮੇਰੀ ਗੱਦੀ ਤੇ ਪੌਣਾਂ ਦੀਆਂ ਵੀਡੀਓ ਪੈ ਗਈਆਂ, ਮੇਰੀ ਗੱਡੀ ਤੇ ਜੋ ਪਠਾਂ ਪਖੰਡ ਹੋ ਗਿਆ, ਉਸ ਤੋਂ ਮੈਂ ਮਾਫੀ ਚਾਹੁੰਦਾ। ਸਾਰੇ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਭਾ ਨਹੀਂ ਮਿਲੂਗਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ। ਝੋਲੀ ਅੱਡ ਕੇ ਦੁਆ ਕਰਾਂਗੇ ਜੀ, ਭਾਈ ਮਰਦਾਨੇ ਕੀ ਔਲਾਦ ਹੈ। ਦੁਆ ਪੰਥ ਲਈ ਔਰ ਪੂਰੇ ਦੁਨੀਆ ਲਈ ਔਰ ਸਰਬੱਤ ਦੇ ਭਲੇ ਲਈ ਦੁਆ ਕਰਾਂਗੇ ਸਾਰਿਆਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਬੜਾਵਾ ਦੇ ਰਹੇ ਨੇ ਕੁਝ ਪਖੰਡੀ ਬਾਬੇ, ਉਹਨਾਂ ਦੇ ਖਿਲਾਫ ਇੱਕ ਮੁੱਦਾ ਚੁੱਕਿਆ ਹੋਇਆ ਹੈ। ਜਿਵੇਂ ਸਿਰ ਘੁਮਾਉਣ ਦਾ ਮੁੱਦਾ, ਉਹ ਕਹਿੰਦੇ ਆ ਸਾਡੇ ਚ ਪੀਰ ਦੇਵਤਾ ਆਉਂਦਾ ਔਰ ਜਦੋਂ ਮੈਂ ਸਾਹਮਣੇ ਬਹਿਣਾ ਉਦੋਂ ਕਹਿੰਦੇ ਇਕੱਲੀ ਲੋਰ ਚੜ੍ਹਦੀ ਹੈ। ਕਈ ਬਾਬਿਆਂ ਦੇ ਪਰਦੇ ਫਾਸ਼ ਹੋ ਚੁੱਕੇ ਨੇ ਔਰ ਕਈਆਂ ਦੇ ਹੋਣੇ ਬਾਕੀ ਨੇ। ਸੋ ਮੈਂ ਬੇਨਤੀ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਜੋ ਸੱਤ ਅਕਤੂਬਰ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਫਰੀਦਕੋਟ ਗ੍ਰੈਂਡ ਵਿਲਾ ਰਿਜ਼ੋਰਟ ਜਿੱਥੇ ਮੁਸਲਮ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਹਿੰਦੂ ਧਰਮ ਦੀਆਂ ਜਥੇਬੰਦੀਆਂ ਦੇ ਆਗੂ, ਸਿੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ।
ਜੀ,
ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤੇ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਕੇ ਆਪਣੀ ਗਲਤੀ ਦੀ ਮਾਫੀ ਮੰਗਦੇ ਆ।